ਬੱਚਿਆਂ ਤੋਂ ਬਾਅਦ ਵਿੱਚ ਮੈਂ ਇਹਨਾਂ ਨੂੰ ਥੋੜ੍ਹਾ ਦੱਸਣਾ ਸ਼ੁਰੂ ਕੀਤਾ ਵੀ ਮੈਨੂੰ ਬਹੁਤ ਸ਼ੌਂਕ ਹੈ ਗਾਉਣ ਦਾ।
ਅੱਛਾ, ਸਹੁਰੇ ਘਰ ਆ ਕੇ ਤੁਸੀਂ ਗਾਉਣਾ ਸ਼ੁਰੂ ਕੀਤਾ ਗਾ?
ਹਾਂਜੀ, ਸਹੁਰੇ ਘਰ ਆ ਕੇ।
ਪੇਕੇ ਘਰ ਨਹੀਂ ਸੀ? ਸਕੂਲ ਟਾਈਮ, ਕਾਲਜ ਟਾਈਮ ਕੁਛ ਨਹੀਂ?
ਸਕੂਲ ਟਾਈਮ ਬਸ ਬਾਲ ਸਭਾ ਜਦੋਂ ਨੱਚਣਾ ਟੱਪਣਾ ਕਿਤੇ ਸਕੂਲਾਂ 'ਚ ਕੋਈ ਫੰਕਸ਼ਨ ਹੋਣਾ, ਉਸ ਵੇਲੇ ਮੇਰਾ ਨੰਬਰ ਪਹਿਲੇ ਨੰਬਰ 'ਤੇ ਹੀ ਆਉਂਦਾ ਸੀਗਾ। ਤੇ ਉਸ ਵੇਲੇ ਵੀ, ਸੌਰੀ, ਮੈਂ ਇੱਕ ਥੋੜ੍ਹੀ ਜਿਹੀ ਗੱਲ ਦੱਸਦੀ ਹਾਂ, ਸਾਡੇ ਨਾ ਹੁੰਦੇ ਸੀਗੇ ਪ੍ਰਾਇਮਰੀ ਸਕੂਲ ਦੇ ਵਿੱਚ ਨਾ ਬਾਲ ਸਭਾ ਲੱਗਦੀ ਹੁੰਦੀ ਸੀ ਸ਼ਨੀਵਾਰ ਨੂੰ।
ਜੀ।
ਤੇ ਕੁੜੀਆਂ ਦੇ ਵਿੱਚ ਗਿੱਧੇ ਦੇ ਵਿੱਚ, ਬੋਲੀਆਂ ਦੇ ਵਿੱਚ ਮੈਨੂੰ ਹਰ ਵੇਲੇ ਮੈਨੂੰ ਪਹਿਲੇ ਨੰਬਰ ਤੋਂ ਮੈਨੂੰ ਫਸਟ ਕਹਿੰਦੇ ਸੀਗੇ ਵੀ ਤੂੰ ਪੜ੍ਹਾਈ ਦੇ ਵਿੱਚ ਵੀ ਫਸਟ ਆ, ਤੂੰ ਗਿੱਧੇ ਵਿੱਚ ਵੀ ਤੂੰ ਬਹੁਤ ਵਧੀਆ, ਤੇਰੀ ਆਵਾਜ਼ ਬਹੁਤ ਸੋਹਣੀ ਆ, ਬੋਲੀਆਂ ਬਹੁਤ ਸੋਹਣੀਆਂ ਪਾਉਂਦੀ ਆ।
ਹੂੰ ਹੂੰ
ਤੇ ਪਤਾ ਨਹੀਂ ਤੀਜੀ ਕਲਾਸ ਸੀ, ਪਤਾ ਨਹੀਂ ਚੌਥੀ ਸੀ, ਉਸ ਵੇਲੇ ਪਾਸ ਹੋ ਗਏ ਸਕੂਲ ਦੇ ਇਹਨਾਂ ਵਿੱਚੋਂ। ਅਸੀਂ ਇੱਦਾਂ ਫੱਟੀ ਦੇ ਕੇ ਇੱਦਾਂ ਫੱਟੀ ਵਜਾਉਂਦੇ ਆਈਏ, ਮੈਂ ਕਿਹਾ ਪਾਸ ਹੋ ਗਏ, ਪਾਸ। ਤੇ ਉਹ ਸਾਡੇ ਨਾਲ ਨਾ ਚਾਚੇ ਹੁਣਾਂ ਦੀ ਗਲੀ ਨਾਲ ਭੋਲਾ ਸੀ ਉਹਨਾਂ ਦਾ ਮੁੰਡਾ।
ਜੀ।
ਮਲੂਕੇ ਦਾ ਭੋਲਾ ਉਹਨੂੰ ਕਹਿੰਦੇ ਸੀ।
ਵੀ ਤੁਹਾਡੇ ਗਵਾਂਢ ਚ ਹੀ?
ਗੁਆਂਢ 'ਚ ਚਾਚਾ ਸਾਡਾ ਲੱਗਦਾ ਸੀਗਾ।
ਜੀ ਜੀ।
ਮੈਂ ਕਿਹਾ ਇਹਨਾਂ ਦਾ ਭੋਲਾ ਫੇਲ ਹੋ ਗਿਆ, ਵੀ ਸ਼ਰੇਸ ਸੀਗੀ ਕੁੜੀ ਇੱਕ, ਰਾਜੋ ਸੀ ਭੋਲੀ। ਮੈਂ ਕਿਹਾ ਆਪਾਂ ਪਹਿਲਾਂ ਚਾਚੀ ਨੂੰ ਦੱਸ ਕੇ ਆਈਏ, ਸੀਬੋ ਨੂੰ, ਵੀ ਤੇਰਾ ਭੋਲਾ ਫੇਲ ਹੋ ਗਿਆ।
ਅੱਛਾ।
ਇੱਦਾਂ ਨਹੀਂ ਪਤਾ ਵੀ ਕਿੱਡੀ ਵੱਡੀ ਗੱਲ ਬਣਨੀ। ਉੱਧਰ ਚੱਲ ਗਈ ਆ, ਚਾਚੀ ਭੋਲਾ ਫੇਲ ਹੋ ਗਿਆ, ਚਾਚੀ ਭੋਲਾ ਫੇਲ ਹੋ ਗਿਆ। ਕਹਿੰਦੀ ਭੋਲੇ ਚੱਕ ਪਹਿਲਾਂ ਇੱਥੋਂ ਝਾੜੂ। ਕਹਿੰਦੀ ਤੂੰ ਤਾਂ ਨੱਚ ਕੇ ਪਾਸ ਹੋ ਜਾਂਦੀ ਆ, ਤੂੰ ਤਾਂ ਗਾ ਕੇ ਪਾਸ ਹੋ ਜਾਂਦੀ ਆ, ਤੇਰਾ ਤਾਂ ਰੌਲਾ ਹੀ ਪਿਆ ਰਹਿੰਦਾ ਵੀ ਕੁੜੀ ਗਾਉਂਦੀ ਬਹੁਤ ਆ, ਇਹ ਘਰ ਵੀ ਗਾਉਂਦੀ ਰਹਿੰਦੀ ਆ ਨਾ, ਤੈਨੂੰ ਤਾਂ ਮਾਸਟਰ ਤੇਰੇ ਗਾਣੇ ਸੁਣ ਕੇ ਪਾਸ ਕਰ ਦਿੰਦੇ।
ਚਾਚੀ ਮੱਚ ਗਈ ਹੈ।
ਮੈਂ ਉੱਥੋਂ ਚੁੱਪ ਕਰਕੇ, ਉਹ ਮੱਚ ਗਈ ਵੀ ਸਾਡਾ ਭੋਲਾ ਫੇਲ ਹੋ ਗਿਆ, ਤੈਨੂੰ ਕੀ ਗੱਲ।
ਅੱਛਾ ਜੀ।
ਹਨਾ, ਘਰ ਆ ਕੇ ਫਿਰ ਮੈਂ ਕੁਛ ਨਹੀਂ ਦੱਸਿਆ ਵੀ ਮੈਂ ਸੀਬੋ ਚਾਚੀ ਨੂੰ ਕੀ ਕਹਿ ਕੇ ਆਈ ਆ ਵੀ ਭੋਲਾ ਫੇਲ ਹੋ ਗਿਆ। ਜਾਣੀ ਇਹ ਵੀ ਗੱਲ ਫਿਰ ਮੈਨੂੰ ਘਰਦਿਆਂ ਨੇ ਬਹੁਤ ਘੂਰਿਆ
ਵੀ ਬਚਪਨ ਦੇ ਵਿੱਚ ਨਾ
ਵੀ ਐਦਾਂ ਨਹੀਂ ਕਹੀਦਾ ਕਿਸੇ ਨੂੰ ਵੀ, ਹਨਾ।